ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੈਪੀ ਸ਼ਰਮਾ। ਖੜ੍ਹੇ ਆਂਗੇ ਪਿੰਡ ਭੱਟੀਵਾਲ ਕਲਾਂ ਸੁਸਾਇਟੀ ਦੇ ਵਿੱਚ ਜੀ। ਜਾਣਕਾਰੀ ਮਿਲੀ ਹੈਗੀ ਇੱਥੇ ਅੱਗ ਲੱਗ ਚੁੱਕੀ ਹੈ ਜੀ ਸ਼ਾਰਟ ਸਰਕਟ ਹੋਣ ਕਾਰਨ, ਜਿਹਦੇ ਵਿੱਚ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਚੁੱਕਿਆ ਹੈਗਾ। ਔਰ ਸਰਕਟ ਸ਼ਾਰਟ ਹੋਣ ਕਾਰਨ ਅੱਗ ਲੱਗ ਕੇ ਤਕਰੀਬਨ ਜਾਣਕਾਰੀ ਮਿਲੀ ਹੈਗੀ ਵੀ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ ਜੀ। ਅੱਗ ਲੱਗਣ ਵਾਲੀ ਜਗ੍ਹਾ ਜੀ, ਇੱਥੇ ਸਾਰਾ ਹਿਸਾਬ ਕਿਤਾਬ ਹੁੰਦਾ ਸੀਗਾ, ਜਿੱਥੇ ਕਿ ਕੰਪਿਊਟਰ, LCD, AC ਵਗੈਰਾ ਸਾਰਾ ਕੁਝ ਪਿਆ ਸੀਗਾ। ਠੀਕ ਹੈ, ਦੇਖ ਸਕਦੇ ਹੋਗੇ ਏਸੀ ਦੀ ਹਾਲਤ ਅੱਗ ਲੱਗਣ ਕਾਰਨ। LCD, ਕਮਰਾ ਧੂੰਏਂ ਨਾਲ ਪੂਰਾ ਕਾਲਾ ਹੋ ਚੁੱਕਿਆ ਹੈਗਾ, ਜਲ ਕੇ ਸਾਰਾ ਸਮਾਨ ਸੁਆਹ ਹੋ ਚੁੱਕਿਆ। ਜਾਣਕਾਰੀ ਮਿਲੀ ਹੈ, ਨੁਕਸਾਨ ਕਾਫੀ ਭਾਰੀ ਹੋ ਚੁੱਕਿਆ ਜੀ ਪਿੰਡ ਭੱਟੀਵਾਲ ਕਲਾਂ ਜੀ। ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ ਸਿੰਘ ਜੀ।
ਅੱਛਾ ਜੀ, ਉਰੇ ਤੁਹਾਡੀ ਜੌਬ ਕਰਦੇ ਹੋ ਤੁਸੀਂ?
ਹਾਂਜੀ।
ਕੀ ਪੋਸਟ ਹੈ ਜੀ ਆਪਣੀ?
ਸਕੱਤਰ ਦੀ ਜੀ।
ਠੀਕ ਹੈ ਜੀ। ਅੱਛਾ, ਕੀ ਇਹ ਘਟਨਾ ਕੀ ਹੋਈ ਹੈ ਜੀ ਸਾਰੀ, ਜੋ ਅੱਗ ਲੱਗ ਕੇ ਬਹੁਤ ਨੁਕਸਾਨ ਹੋ ਚੁੱਕਿਆ?
ਘਟਨਾ ਤਾਂ ਰਾਤ ਜੀ ਕੋਈ ਸ਼ਾਰਟ ਸਰਕਟ ਹੋਇਆ ਇਹਦੇ ਨਾਲ ਜੀ। ਮਤਲਬ ਕਿ UPS ਲੱਗਿਆ ਹੋਇਆ ਸੀਗਾ ਜੀ, ਸ਼ਾਇਦ UPS ਦਾ ਬਲਾਸਟ ਹੋਇਆ ਜੀ, ਉਹਦੇ ਕਾਰਨ ਸਾਰੀਆਂ ਇਲੈਕਟ੍ਰੋਨਿਕ ਆਈਟਮਾਂ ਜਲ ਗਈਆਂ ਜੀ।
ਜੀ।
AC ਜਲ ਗਿਆ ਸਾਡਾ ਜੀ।
ਜੀ।
ਬਾਕੀ ਹੋਰ ਕਾਫੀ ਸਮਾਨ ਸੀਗਾ ਜਿਹੜਾ ਪ੍ਰਿੰਟਰ ਵਗੈਰਾ ਹੋ ਗਏ, ਕੈਸ਼ ਮਸ਼ੀਨਾਂ ਹੋ ਗਈਆਂ, ਉਹ ਸਾਰੀਆਂ ਜਲ ਗਈਆਂ ਜੀ।
ਜੀ ਜੀ, ਜੋ ਰਿਕਾਰਡ ਵਗੈਰਾ ਹੁੰਦਾ ਜੀ, ਜੋ ਆਪਾਂ ਕਹਿ ਦਈਏ ਵੀ ਲੋਕ ਦੇਣ ਲੈਣ ਦਾ ਲੋਕਾਂ ਦਾ ਜੋ ਵੀ ਹੁੰਦਾ ਰਿਕਾਰਡ ਵਗੈਰਾ, ਉਹ ਬਚਤ ਉਹਦੀ ਰਹਿ ਗਈ, ਬਚਾਅ ਰਹਿ ਗਿਆ ਜਾਂ ਉਹਦਾ ਵੀ ਕੋਈ ਨੁਕਸਾਨ ਹੋਇਆ?
ਹਾਰਡ ਰਿਕਾਰਡ ਤਾਂ ਚਲੋ ਸੇਫ ਹੈਗਾ ਜੀ, ਪਰ ਜੋ ਮਤਲਬ ਕਿ ਆਪਾਂ ਡਿਜੀਟਲ ਰਿਕਾਰਡ ਰੱਖਦੇ ਹਾਂ, ਉਹ ਸਾਰਾ ਜਲ ਗਿਆ ਜੀ ਉਹ।
ਅੱਛਾ ਜੀ, ਤੇ ਨੁਕਸਾਨ ਤੁਸੀਂ ਰੇਸ਼ੋ ਕੱਢੀ ਹੋਊਗੀ ਵੀ ਕਿੰਨਾ ਕੁ ਹੋਇਆ ਤਕਰੀਬਨ?
2-2.5 ਲੱਖ ਦਾ ਆਰਾਮ ਨਾਲ ਹੈਗਾ ਜੀ।
2-2.5 ਲੱਖ।
ਹਾਂ, ਬਾਕੀ ਅਜੇ ਮਤਲਬ ਕਿ ਅੰਦਰ ਪ੍ਰੋਪਰ ਛਾਣਬੀਣ ਹੋਈ ਨਹੀਂ ਜੀ ਅਜੇ, ਉਸ ਤੋਂ ਬਾਅਦ ਪਤਾ ਚੱਲੂਗਾ ਜੀ।
ਇਹ ਅੱਗ ਲੱਗਣ ਦਾ ਮੰਨ ਲਓ ਤੁਹਾਨੂੰ ਇਹ ਕਨਫਰਮ ਆ ਵੀ ਇੱਕ ਸ਼ਾਰਟ ਸਰਕਟ ਕਾਰਨ ਹੋਈ ਹੈ ਜਾਂ ਕਿਸੇ ਨੇ ਕੋਈ ਸ਼ਰਾਰਤੀ ਅਨਸਰ ਵਗੈਰਾ?
ਨਹੀਂ ਨਹੀਂ, ਸ਼ਰਾਰਤੀ ਅਨਸਰ ਤਾਂ ਨਹੀਂ ਹੈ, ਕਿਉਂਕਿ ਲੌਕ ਲਗਾ ਗਿਆ, ਸ਼ਾਮ ਨੂੰ ਸੇਵਾਦਾਰ ਗਿਆ ਜੀ 5:30 ਤੋਂ ਬਾਅਦ ਜੀ।
ਜੀ ਜੀ।
ਸਾਰਾ ਕੁਝ ਬੰਦ ਕਰਕੇ ਗਿਆ ਹੈਗਾ, ਡਬਲ ਲੌਕ ਲੱਗਿਆ ਹੁੰਦਾ, ਇਸ ਕਰਕੇ ਸ਼ਰਾਰਤੀ ਅਨਸਰ ਦਾ ਤਾਂ ਕੰਮ ਹੈ ਨਹੀਂ ਗਾ ਜੀ ਇਹ 'ਚ।
ਜੀ ਜੀ। ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਹਰਜੀਤ ਸਿੰਘ ਹੈ ਜੀ।
ਅੱਛਾ ਜੀ, ਕੀ ਉਰੇ ਜੌਬ ਕਰਦੇ ਹੋ ਜੀ?
ਨਹੀਂ ਜੀ, ਮੈਂ ਝਨੇੜੀ ਸੁਸਾਇਟੀ ਸੈਕਟਰੀ ਹਾਂ।
ਜੀ ਜੀ ਜੀ। ਤੇ ਵੀਰ ਜੀ, ਜੋ ਆ ਚਾਂਸ ਹੋਏਗਾ, ਅੱਗ ਲੱਗਣ ਦੀ ਘਟਨਾ ਹੋਈ ਹੈਗੀ, ਠੀਕ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਕਿਵੇਂ ਲੱਗਦਾ ਗਾ ਵੀ ਅੱਗ ਲੱਗੀ?
ਇਹ ਸਾਰਾ ਮਤਲਬ ਨੁਕਸਾਨ ਇਹ ਸਾਰਾ ਸ਼ਾਰਟ ਸਰਕਟ ਹੋਇਆ ਵੀ ਇਹ ਜਿਹੜੇ UPS ਨਵੇਂ ਮਿਲੇ ਨੇ ਅਤੇ ਉਹਨਾਂ ਨੂੰ ਉਹ ਉਹਨਾਂ ਦੇ ਸ਼ਾਰਟ ਸਰਕਟ ਕਰਕੇ ਮੱਚ ਗਏ।
ਜੀ ਜੀ।
ਇਸ ਨਾਲ ਸਾਰਾ ਮਤਲਬ ਫਰਨੀਚਰ ਵਗੈਰਾ, CPU, monitor ਉਹਨਾਂ ਦਾ ਨੁਕਸਾਨ ਜ਼ਿਆਦਾ ਹੋਇਆ।
ਤੇ ਜੋ ਚੁਣੇ ਗਏ ਨੇ ਮੈਂਬਰ ਸਾਹਿਬਾਨ ਸਾਰੇ ਖੜ੍ਹੇ ਨੇ ਜੀ। ਠੀਕ ਹੈ ਜੀ, ਕੀ ਨਾਮ ਹੈ ਜੀ ਆਪਣਾ?
ਮੇਜਰ ਸਿੰਘ ਹੈ ਜੀ।
ਅੱਛਾ ਜੀ, ਜੋ ਇਹ ਘਟਨਾ ਹੋਈ ਹੈ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ 'ਚ ਸਾਡਾ ਕੋਈ ਸ਼ਰਾਰਤੀ ਅਨਸਰ ਦਾ ਕੋਈ ਕਿਸੇ ਦਾ ਰੋਲ ਨਹੀਂ ਹੈਗਾ ਜੀ, ਨਾ ਹੀ ਕੋਈ ਇਹ ਚੋਰੀ ਦਾ ਕੇਸ ਹੈ। ਲੋਕ ਲੱਗੇ ਹੋਏ ਨੇ ਜੀ ਬਿਲਕੁਲ। ਆਥਣੇ ਸ਼ਾਮ ਨੂੰ ਇਹ 5:30 ਵਜੇ ਮੁਲਾਜ਼ਮ ਬੰਦ ਕਰਕੇ ਗਏ ਨੇ ਸੁਸਾਇਟੀ, ਅਤੇ ਸਵੇਰੇ ਸਾਨੂੰ 9:30 ਵਜੇ ਪਤਾ ਲੱਗਿਆ ਵੀ ਭਾਈ ਐਂ ਕਰਕੇ ਵੀ ਦਫ਼ਤਰ 'ਚ ਅੱਗ ਲੱਗ ਗਈ। ਜਦੋਂ ਆ ਕੇ ਅਸੀਂ ਜਾਇਜ਼ਾ ਲਿਆ ਜੀ, ਉਹ ਸਾਨੂੰ ਸ਼ਾਰਟ ਸਰਕਟ 'ਤੇ ਹੀ ਹੋਇਆ ਜੀ ਸਾਰਾ ਕੁਛ। UPS ਸੜ ਗਿਆ, ਉਹਦੇ ਬਲਾਸਟ ਹੋਣ ਨਾਲ ਫਰਨੀਚਰ, ਦੋਨੇ ਕੰਪਿਊਟਰ, AC ਅਤੇ ਬਾਕੀ ਕੁਛ ਰਿਕਾਰਡ ਵੀ ਸਾਡਾ ਸੜ ਗਿਆ ਜੀ। 2.5 ਤੋਂ 3 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ ਜੀ।